ਸਤਿ ਸ਼੍ਰੀ ਅਕਾਲ ਦੋਸਤੋ, ਕਿਆ ਹਾਲ ਚਾਲ ਹੈ ਜੀ? ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ। ਹੈਗਾ ਕੋਈ ਕਿਸੇ ਦਾ ਭਲਾ ਕਰਨੇ ਦਾ ਜ਼ਮਾਨਾ? ਸਬਜ਼ੀ ਲਈ ਹੈ, ਰੋਟੀ ਲਈ ਹੈ, ਕੈਨੀਆਂ ਸਬਜ਼ੀ ਦੀਆਂ ਭਰਾਈਆਂ, ਰੋਟੀ ਖਾਧੀ, ਇਹ ਵੀ ਨਾਲ, ਆ ਵੀ ਨਾਲ, ਆ ਕਿਸੇ ਦੇ ਯਾਰ ਹਜ਼ਾਰ ਪੰਦਰਾਂ ਸੌ ਦੇ ਬੂਟ ਚੱਕ ਲਏ। ਆਹ ਸਾਰੀ ਪਾਰਟੀ ਗੈਂਗ ਪਾਰਟੀ ਜਿਹੜੀਆਂ ਬੂਟ ਚੱਕ ਹੁੰਦੇ, ਜੁੱਤੀਆਂ ਚੱਕ ਹੁੰਦੀਆਂ, ਸਮਾਨ ਆਹ ਹੈ ਉਹ ਪਾਰਟੀ। ਆਹ ਹਜ਼ਾਰ ਬਾਰਾਂ ਸੌ ਦੇ ਕਿਸੇ ਦੇ ਬੂਟ ਚੱਕੇ ਤੇ ਚੱਕ ਕੇ ਸੱਜਣ ਹੋਣੀ ਨਿਕਲ ਗਏ। ਇਹ ਸਭ ਕਿੱਥੇ ਦੇ? ਯੂਪੀ ਦੇ ਕਿ ਬਿਹਾਰ ਦੇ ਆ? ਕਿੱਥੇ ਦੇ ਆ ਉਹ?
ਰਾਜਸਥਾਨ ਦੇ।
ਰਾਜਸਥਾਨ ਦੇ? ਪਿੱਛੋਂ ਵੀ ਰਾਜਸਥਾਨ ਦੇ ਆ। ਆ ਬੂਟ ਕਾਹਦੇ ਚੱਕੇ?
ਸਭ ਫੜ ਰੇ।
ਕਿਉਂ ਚੱਕੇ ਬੂਟ?
ਮੇਰੇ ਗਏ।
ਕਿਹਨੇ ਕਿਹਾ ਚੱਕਣੇ ਨੂੰ?
ਮੇਰੇ ਗਏ।
ਕਿ- ਕਿਹਨੇ ਕਿਹਾ? ਕਿਹਨੇ ਕਿਹਾ? ਰੋਣਾ ਨਹੀਂ ਹੈਗਾ। ਕਿਹਨੇ ਕਿਹਾ ਬੂਟ ਚੱਕਣੇ ਨੂੰ? ਆਉ ਨਾ, ਤੂੰ ਵੀ ਆ ਬਈ।
ਚੱਲ ਖੜਾ ਆ ਵੀ ਖੜਾ, ਇਹਨੂੰ ਵੀ ਖੜਾ ਜੋਤਰ ਨੂੰ ਅੱਗੇ।
ਇਹ ਚੰਗੀ ਗੱਲ ਹੈ ਵੀ ਤੁਸੀਂ ਰੋਟੀ ਵੀ ਲੈ ਲਈ, ਸਬਜ਼ੀ ਵੀ ਲੈ ਲਈ, ਡੱਬੇ ਵੀ ਭਰ ਲਏ?
ਕੁਛ ਵੀ ਨਹੀਂ ਬੋਲਿਆ, ਬੋਲਿਆ ਨਹੀਂ ਪਤਾ।
ਹੈਂ? ਨਹੀਂ, ਇਹ ਇਹ ਚੰਗੀ ਗੱਲ ਹੈ? ਪਹਿਲਾਂ ਦੱਸ।
ਪੁੱਛ ਲੈ ਬੱਚੇ ਨੂੰ, ਪੁੱਛ।
ਖੜੇ ਤੇ ਖੜੇ।
ਪੁੱਛ ਤੇ ਲੋਕ ਨੇ ਬੋਲਿਆ ਉੱਦਾਂ ਹੀ ਚੱਕ ਕੇ ਲਿਆ।
ਬਾਬਾ ਜੀ, ਅਸੀਂ ਤਾਂ ਰੋਟੀ ਖਾ ਕੇ।
ਨਹੀਂ, ਫਿਰ ਅਗਲੇ ਦੇ ਤਾਂ ਅਗਲੇ ਦਾ ਤਾਂ ਨੁਕਸਾਨ ਕਰਤਾ ਨਾ ਹਜ਼ਾਰ ਪੰਦਰਾਂ ਸੌ ਦਾ।
ਬੂਟ ਪੰਜ ਜੋੜੇ ਚੱਕ ਹੋਏ ਵੇ ਤੇ ਉਹ ਸੇਵਾ ਕਰਾਉਣ ਆਉਂਦੇ ਤੇ ਬਾਬਾ ਨਜਵਾਦੀ ਉਹਦੇ ਹੈ, ਉਹਦੇ ਮੁੰਡਿਆਂ ਦੇ ਬੂਟ ਹੈ ਪੰਜ ਬੁੜੇ ਬੁੜੇ।
ਜਿਹੜੇ ਬੰਦੇ ਯਾਰ ਸੇਵਾ ਕਰਨ ਆਉਂਦੇ, ਤੁਸੀਂ ਉਹਨਾਂ ਦੇ ਬੂਟ ਚੱਕ ਲਏ ਯਾਰ। ਹੈਂ ਹੈਂ ਉਹ ਬੰਦੇ ਯਾਰ ਸੇਵਾ ਕਰਨ ਆਉਂਦੇ ਤਖਤ ਸਾਹਿਬ। ਹੁਣ ਮੈਨੂੰ ਐਂ ਦੱਸੋ ਵੀ ਕਿਸੇ ਹਜ਼ਾਰ ਪੰਦਰਾਂ ਸੌ ਦੇ ਯਾਰ ਬੂਟ ਚੱਕ ਲਏ, ਇਹਨੇ ਰੋਟੀ ਵੀ ਲਈ, ਸਬਜ਼ੀ ਵੀ ਲਈ, ਵੀ ਯਾਰ ਇਹ ਇਹ ਕਿਹੜੀ ਕਿਤਾਬ 'ਚ ਲਿਖਿਆ ਵਾ? ਜੇ ਇਹਨਾਂ ਨੂੰ ਹੁਣ ਕੁੱਟੀਏ ਮਾਰੀਏ ਨਿਆਣੇ ਨੂੰ, ਇਹਨੂੰ ਕਿਆ ਕੁੱਟਣਾ ਮਾਰਨਾ, ਇਹਨੂੰ ਕਿਆ ਕੁੱਟੀਏ ਮਾਰੀਏ? ਨਾ ਤਾਂ ਇਹਦੇ ਨਾਪ ਦੇ ਆ, ਦੇਖੋ ਇੱਧਰ, ਇਹ ਘੱਟੋ ਘੱਟ ਬੜੇ ਬੰਦੇ ਦੇ ਦਸ ਨੰਬਰ, ਨੌਂ ਦਸ ਨੰਬਰ ਬੂਟ ਹੈ, ਹਜ਼ਾਰ ਪੰਦਰਾਂ ਸੌ ਦੇ ਬੂਟ ਆ, ਪੰਦਰਾਂ ਸੌ ਤੇ ਉੱਪਰੇ ਹੋਊਗੇ। ਨਾ ਤਾਂ ਇਹਦੇ ਨਾਪ ਦੇ ਆ ਵੀ ਇਹਨਾਂ ਪਾ ਲੈਣੇ ਯਾਰ। ਹੁਣ ਇਹਨੂੰ ਕਿਆ ਕੁੱਟੀਏ ਛੋਟੇ ਜਿਹੇ ਨੂੰ ਯਾਰ? ਆ ਐਡੀ ਮੰਡਲੀ ਖੜੀ ਐ, ਆ ਸਾਰੀ ਮੰਡਲੀ ਖੜੀ ਐ ਇਹਨਾਂ ਦੀ, ਆ ਡੱਬੇ ਭਰਿਆ, ਰੋਟੀ ਦਿੱਤੀ, ਸਭ ਕੁਝ ਚੱਕਿਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ। ਜਿੰਨੀਆਂ ਜੁੱਤੀਆਂ ਚੱਕ ਹੁੰਦੀਆਂ, ਮਹਿੰਗੇ ਤੇ ਮਹਿੰਗੇ ਬੂਟ ਇਹ ਲੈ ਕੇ ਜਾਂਦੇ ਆ। ਹੁਣ ਇਹਦਾ ਕਿਆ ਚਪੇੜਾ ਮਾਰੀਏ? ਮੈਨੂੰ ਇਹ ਦੱਸੋ।
ਪਰ ਮਰਾਵਾ ਨਾ ਕਰਾਈ।
ਆ ਇਹ ਰਾਜਸਥਾਨ ਤੇ ਹੈ, ਹੈਗੇ ਪਿੱਛੋਂ ਯੂਪੀ ਬਿਹਾਰ ਵੱਲ ਦੇ।
ਨਾ ਇਹਨਾਂ ਨੂੰ ਕੋਈ ਲਿਫਾਫਿਆਂ ਦੇ
ਹੈਗੇ ਯੂਪੀ ਬਿਹਾਰ ਵੱਲ ਦੇ ਆ ਇਹ। ਉਹ ਕਹਿੰਦੇ ਯਾਰ ਬੂਟ ਚੱਕ, ਹੁਣ ਉਹ ਰੱਖ ਦਿੱਤੇ, ਪਤਾ ਨਹੀਂ ਕਿੱਥੋਂ ਲਿਆਏ ਹੋਣੇ ਚੱਕ ਆ ਯਾਰ। ਹੈਂ, ਆ ਡੱਬੇ ਭਰੇ ਆ, ਆ ਲੈ, ਆ ਡੱਬੇ ਭਰੇ ਆ ਸਬਜ਼ੀ ਦੇ, ਰੋਟੀ ਦੇ। ਰੋਟੀ ਵੀ ਚਲੋ ਲੈ ਲਈ ਤੁਸੀਂ, ਸਬਜ਼ੀ ਵੀ ਲੈ ਲਈ, ਕੋਈ ਗੱਲ ਨਹੀਂ, ਤੁਸੀਂ ਗੁਰੂ ਘਰ ਤੇ ਰੋਟੀ ਪਾਣੀ ਲੈ ਲਈ ਯਾਰ। ਕਿਸੇ ਦਾ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਦੇ ਬੂਟ ਤਾਂ ਨਾ ਚੱਕ ਨੇ, ਉਹ ਵਿਚਾਰੇ ਨੰਗੇ ਪੈਰੀ ਕਰਤੇ ਤੁਸੀਂ। ਹੁਣ ਨਾ ਤਾਂ ਇਹਦੇ ਨਾਪ ਦੇ ਆ ਵੀ ਬੰਦਾ ਪਾ ਲੂਗਾ। ਤੂੰ ਦਸ ਨੰਬਰ ਦੇ ਬੂਟ ਹੈ, ਹੈਂ ਹੈਂ ਦਸ ਨੰਬਰ ਦੇ ਬੂਟ ਹੈ।
ਚਲ ਹਿੰਡ ਵੇਲੋ।
ਹੈਂ, ਤੁਹਾਨੂੰ ਕੋਈ ਮਨਾ ਨਹੀਂ ਕਰਦਾ ਹੈਗਾ।
ਜਾ ਕੇ ਤੁਹਾਡੇ ਤੇ ਨਵੇਂ ਜਮੇ।
ਹੈ ਆ ਬੜੇ ਬੜੇ ਇਹਨਾਂ ਦੇ ਨਾਲ ਹੈ। ਆਖਰ ਬੜੇ ਬੰਦੇ ਨੇ ਪਾਣੇ ਬੂਟ, ਛੋਟੇ ਨਾਲ ਤਾਂ ਪਾਣੇ ਨਹੀਂ ਹੈਗੇ। ਆਹ ਹਾਲ ਹੈ ਜਿਨ੍ਹਾਂ ਦੇ ਬੂਟ ਚੱਕ ਹੁੰਦੇ। ਇਹ ਜਿੰਨੇ ਵੀ ਯੂਪੀ ਬਿਹਾਰ ਦੇ ਹੈਗੇ ਨਾ ਇੱਥੇ ਆਏ ਵੇ, ਇਹਨਾਂ ਦਾ ਇਹੀ ਕੰਮ ਹੈ ਯਾਰ। ਇੱਥੋਂ ਸਕੂਟਰ, ਮੋਟਰਸਾਈਕਲ ਜੋ ਵੀ ਚੱਕਣਾ ਨਹੀਂ, ਵਧੀਆ ਬੂਟ। ਹੁਣ ਪਤਾ ਨਹੀਂ ਕਿੱਥੋਂ ਚੱਕ ਲਏ, ਉਹ ਰੱਖ ਦਿੱਤੇ, ਉਹ ਬੰਦੇ ਨਾਲ ਲੱਭਣੇ ਯਾਰ ਆ ਕੇ। ਹੈਂ, ਇਹ ਹਾਲ ਹੈ ਯਾਰ। ਹੁਣ ਇਹਨਾਂ ਨੂੰ ਕਿਆ ਕੋਈ ਚਪੇੜ ਮਾਰਾ, ਕਿਆ ਇਹਨਾਂ ਨੂੰ ਕੁੱਟਾ ਕੋਈ। ਹੈਂ, ਦਸ ਨੰਬਰ ਦੇ ਬੂਟ ਬੜੇ ਬੰਦੇ ਦੇ।
ਇਹ ਹੈ, ਇਹ ਹੌਲੀ ਹੌਲੀ ਸਿਰ ਚੜ੍ਹਦੇ ਜਾਂਦੇ ਆ। ਇੱਕ ਜੋੜਾ ਨਹੀਂ, ਇਹ ਸੇਵਾਦਾਰਾਂ ਦੇ ਪਤਾ ਨਹੀਂ ਕਿੰਨੇ ਕੁ ਚੱਕ ਹੋਏ। ਉਹ ਵਿਚਾਰੇ ਖੋਲ੍ਹ ਕੇ ਚੱਲ ਜਾਂਦੇ ਆ, ਉੱਪਰ ਸੇਵਾ ਕਰਨ ਚੱਲ ਜਾਂਦੇ ਆ। ਇਹ ਲਿਆਏ ਕਿਤੇ ਉਧਰੋਂ ਹੋਣੇ ਆ ਨਾਲੇ ਪੱਕਾ। ਔਰ ਰੱਖਤੇ ਹੁਣ ਹੁਣ ਵਿਚਾਰਾ ਲੱਭੀ ਜਾਵਾ। ਕਿਆ ਕਹਾ ਬੰਦਾ ਕੋਈ ਯਾਰ।